ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੀ ਕਿਰਪਾ ਦੇ ਨਾਲ ਆਪਾਂ ਅੱਗੇ ਵੀ ਬੇਨਤੀ ਅੱਗੇ ਕੀਤੀ, ਰਲ ਮਿਲ ਕੇ ਟਰੈਕਟਰਾਂ ਜਿਹੜਿਆਂ 'ਚ ਪਾਣੀ ਚਲੇ ਗਿਆ, ਆਪਾਂ ਇਕੱਲੇ ਦੋ ਸੌ ਪਝੱਤਰ ਦਾ ਜਾਂ ਪੰਜ ਸੌ ਪਝੱਤਰ ਦਾ, ਰੱਬ ਨੇ ਮਿਹਰ ਕੀਤੀ ਹੈ, ਭਰਾ ਆਪਣੇ ਨਾਲ ਆ, ਟੀਮ ਲਾ ਲਓ ਜਾਂ ਕੁਛ ਵੀ ਆ, ਅਲੱਗ-ਅਲੱਗ ਪਿੰਡਾਂ ਦੇ ਵੀਰ ਆ, ਇਹਨਾਂ ਨਾਲ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਚੌਵੀ ਤੋਂ ਪੱਚੀ ਟਰੈਕਟਰ ਕਰਕੇ ਆਏ ਹਾਂ ਘਣੀਏ ਕੇ ਬੇਟ, ਕੁਛ ਘੋਨੇ ਵਾਲੇ ਪਿੰਡ ਕਰਕੇ ਆਏ ਆ, ਏਰੀਆ ਮੰਨ ਲਓ ਵੀ ਡੇਰਾ ਬਾਬਾ ਨਾਨਕ, ਰਮਦਾਸ ਕਹਿੰਦੇ, ਰਾਵੀ ਦਰਿਆ ਅ, ਪਾਰ, ਮੰਨ ਲਓ ਵੀ ਰਾਵੀ ਅ, ਦਰਿਆ ਦੇ ਪਾਰ ਕਰਕੇ ਆਏ ਆ।
ਦਰਿਆ ਦੇ ਪਾਰ ਆ।
ਹੁਣ ਵੀ ਵੀਰਾਂ ਵੱਲੋਂ ਫੋਨ ਆਉਣ ਡੇ ਉਧਰੋਂ ਤੇ ਅਸੀਂ ਮੰਨ ਲਓ ਵੀ ਇਹੋ ਗੱਲ ਕਹਿੰਦੇ ਹਾਂ ਵੀ ਵੇਖ ਲਾਂਗੇ ਜੇ ਵੀਰ ਕੋਈ ਉੱਠੂਗਾ, ਕੋਈ ਸੇਵਾਦਾਰ ਉੱਠੂਗਾ। ਤੇ ਸਾਡੇ ਵੀਰ ਨੇ ਇੱਕ ਮੰਨ ਲਓ ਡਰਮ ਦੀ ਸੇਵਾ ਤੇਲ ਦੀ ਲਈ ਆ ਵੀ ਡਰਮ ਤੇਲ ਦਾ ਮੈਂ ਦੇ ਦੂੰਗਾ ਸੇਵਾ 'ਚ, ਬਾਕੀ ਤੁਸੀਂ ਆਪ ਪ੍ਰਬੰਧ ਕਰ ਲਓ। ਇਹ ਮੈਂ ਆਪਣੀ ਟੀਮ ਨਾਲ ਗੱਲਬਾਤ ਕੀਤੀ ਤੇ ਇਹਨਾਂ ਸਾਰਿਆਂ ਵੀਰਾਂ ਨੇ ਮੇਰੀ ਬੇਨਤੀ ਮੰਨ ਲਓ ਵੀ ਜਾਂ ਕੁਝ ਵੀ ਆ ਲਾ ਲਓ, ਇਹ ਨਾਲ ਫੇਰ ਮੇਰੇ ਤਿਆਰ ਹੋ ਗਏ ਆ। ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ। ਉਹਨਾਂ ਟਰੈਕਟਰਾਂ ਦੀ ਸ- ਮੰਨ ਲਓ ਵੀ ਕਰਨੀ ਆ ਆਪਾਂ ਸੇਵਾ ਜਿਨ੍ਹਾਂ 'ਚ ਪਾਣੀ ਚਲੇ ਗਿਆ। ਹੁਣ ਵੀ ਇਸ ਟਾਈਮ ਆਪਾਂ ਕੋਲ ਬਾਰਾਂ ਤੇਰਾਂ ਟਰੈਕਟਰਾਂ ਦੇ ਫੋਨ ਆ ਚੁੱਕੇ ਆ। ਅਜਨਾਲੇ ਏਰੀਏ ਦੇ ਮੰਨ ਲਓ ਦਰਿਆਓਂ ਪਾਰ ਆ, ਰਾਵੀ ਦਰਿਆ ਅ, ਦਰਿਆ ਤੋਂ ਪਾਰ ਆ ਸੱਤ ਟਰੈਕਟਰ, ਕੁਛ ਨੰਗਲ ਸੋਹ ਆ, ਪੰਜ ਟਰੈਕਟਰ ਹੋਰ ਆ, ਪਿੰਡ ਦਾ ਮੈਨੂੰ ਯਾਦ ਆ, ਗੱਗੂ ਬੂਆ, ਗੱਗੂ ਮਾਲ, ਉਹਦੇ ਲਾਗੇ ਆ।
ਚਾਹਤਪੁਰ।
ਚਾਹਤਪੁਰ। ਤੇ ਬੇਨਤੀ ਇਹੋ ਹੀ ਆ ਭਰਾਵਾਂ ਨੂੰ ਵੀ ਵੀਡੀਓ ਸ਼ੇਅਰ ਕਰ ਦਿਓ ਤੇ ਵੀਡੀਓ ਦੋ ਤਿੰਨ ਬਣਨਗੀਆਂ ਛੋਟੀਆਂ ਛੋਟੀਆਂ।
ਜੀ, ਤੇ ਬਾਕੀ ਟਰੈਕਟਰਾਂ ਨੂੰ ਆਪਣੀ ਸਫਾਈ ਕਰ ਲੈਣਾ ਉੱਥੋਂ ਪਾਣੀ ਪੂਣੀ ਨਾਲ, ਹਨਾ?
ਹਾਂ, ਪਾਣੀ ਪੂਣੀ ਟਰੈਕਟਰ 'ਚ ਮਾਰ ਲਓ, ਉਹ ਟਰੈਕਟਰ ਕੀਤੇ ਜਾਣ ਜਿਨ੍ਹਾਂ 'ਚ ਪਾਣੀ ਗਿਆ। ਆਪਾਂ ਨੂੰ ਉਹਦੇ ਨਾਲ ਮਤਲਬ ਨਹੀਂ ਆ, ਕੋਈ ਦੋ ਕਿੱਲੇ ਵਾਲਾ ਤੇ ਭਾਵੇਂ ਕੋਈ ਸੌ ਕਿੱਲੇ ਵਾਲਾ, ਆਪਾਂ ਉਹੋ ਹੀ ਟਰੈਕਟਰ ਕਰਨ ਜਾਣਾ ਜਿਨ੍ਹਾਂ ਦੇ ਵਿੱਚ ਪਾਣੀ ਪਿਆ।
ਪਾਣੀ ਪਿਆ ਸੀ।
ਤੇ ਬੇ ਘੋਨੇਵਾਲ ਦੇ ਲਾਗੇ ਬੰਨੇ ਵੀ ਪੱਖੋਕਿਆਂ ਤੋਂ ਵੀ ਫੋਨ ਆਉਂਦੇ ਸੀ। ਬਾਕੀ ਵੀਰ ਇੱਕ ਥਾਂ ਟਰੈਕਟਰ ਇਕੱਠੇ ਕਰ ਲੈਣ, ਸਾਨੂੰ ਸੌਖਾ ਹੋ ਜਾਊਗਾ। ਹੋ ਸਕਦਾ ਵੀ ਜਿੱਥੇ ਅਸੀਂ ਪੰਦਰਾਂ ਕਰਨੇ ਆ, ਹੋ ਸਕਦਾ ਵੀਹ ਕਰ ਦਈਏ, ਹੋ ਸਕਦਾ ਪੰਜੀ ਕਰ ਦਈਏ। ਜੇ ਅਲੱਗ-ਅਲੱਗ ਜਾਵਾਂਗੇ ਤਾਂ ਹੋ ਸਕਦਾ ਸਾਡੇ ਕੋਲ ਪੰਦਰਾਂ ਹੀ ਹੋਣ।
ਦੋ ਦਿਨ ਅਸੀਂ ਉੱਥੇ ਰ- ਅ, ਰਹਿਣਾ ਵਾ, ਦੋ ਦਿਨ ਦਾ ਸਟਾਪ ਆ ਸਾਡਾ। ਦੋਵਾਂ ਦਿਨਾਂ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਹੋ ਸਕੇ, ਜਿੰਨੀ ਪਹੁੰਚ ਸਾਡੀ ਪੈਂਦੀ ਆ, ਉਨੇ ਕਰਾਂਗੇ। ਬਾਕੀ ਹੋਰ ਵੀ ਕੋਈ ਵੀਰ ਚਾਹਵਾਨ ਹੋਵੇ, ਕੋਈ ਨਾਲ ਮਿਹਨਤ ਕਰਨ ਦਾ, ਤਨ ਮਨ ਦਾ, ਕੋਈ ਮਾਇਆ ਦੀ ਸੇਵਾ ਦਾ, ਕੋਈ ਤੇਲ ਵਜੋਂ, ਕੋਈ ਵੀ ਹੋਵੇ, ਉੱਥੇ ਜਾ ਕੇ ਉੱਥੇ ਕੈਂਪ ਲੱਗਾ ਵਾ, ਬਾਬਾ ਜੀ ਉਹਨਾਂ ਦੇ ਨਾਲ ਸੰਪਰਕ ਕਰ ਲੈਣ, ਨਹੀਂ ਤੇ ਵੀਰ ਜੀ ਉਹਨਾਂ ਦੇ ਨਾਲ ਸੰਪਰਕ ਕਰ ਲੈਣ। ਇਹਨਾਂ ਦਾ ਨੰਬਰ ਹੈਗਾ ਵਾ, ਤੁਹਾਨੂੰ ਹੁਣੇ ਬੋਲ ਕੇ ਵੀ ਦੱਸਿਆ ਵਾ। ਤੇ ਜਿੱਦਾਂ ਵੀ ਹੋ ਸਕਦਾ ਵਾ, ਇਸ ਟਾਈਮ ਬਹੁਤ ਜ਼ਿਆਦਾ ਉੱਥੇ ਲੋੜ ਆ। ਅਸੀਂ ਵੇਖ ਕੇ ਆਏ ਆ, ਪਹਿਲਾਂ ਵੀ ਸੇਵਾ ਕੀਤੀ ਆ, ਵੱਧ ਚੜ੍ਹ ਕੇ ਵੀਰ ਮੇਰੇ ਹਿੱਸਾ ਪਾਉਣ। ਬਾਕੀ ਜਿੰਨਾ ਕੁ ਸਾਡੀ ਟੀਮ ਕੋਲ ਸਾਡੇ ਕੋਲੋਂ ਹੋ ਰਿਹਾ, ਅਸੀਂ ਆਪਣੇ ਤਨੋਂ ਮਨੋਂ ਕਰ ਰਹੇ ਆ। ਵੀਰ ਜੀ, ਦੋ ਦਿਨ ਅੱਗੇ ਵੀ ਲਾ ਕੇ ਆਏ ਆ, ਪੱਚੀ ਟਰੈਕਟਰ ਅੱਗੇ ਕਰਕੇ ਆਏ ਆ। ਹੁਣ ਵੀ ਜਿੰਨੇ ਹੋਣਗੇ ਦਿਲੋਂ ਅਸੀਂ ਕਰਾਂਗੇ। ਜਿਨ੍ਹਾਂ ਦੇ ਵਿੱਚ ਪਾਣੀ ਪਿਆ, ਜਿਹੜੇ ਬਹੁਤ ਜ਼ਿਆਦਾ ਡੁੱਬ ਚੁੱਕੇ ਆ, ਉਹਨਾਂ ਦੀ ਸਰਵਿਸ ਆ ਵੀਰ ਜੀ, ਇਕੱਲੀ ਸਰਵਿਸ ਦਾ ਮਤਲਬ ਸੇਵਾ ਸਾਡੇ ਕੋਲ ਆ। ਬਾਕੀ ਜਿਹੜੇ ਜਿਹੜੇ ਵੀਰ ਭਰਾਵਾਂ ਨੇ ਨਾਲ ਯੋਗਦਾਨ ਦਿੱਤਾ, ਧੰਨਵਾਦ ਉਹਨਾਂ ਦਾ ਵੀ।
ਬਾਕੀ ਬੇਨਤੀ ਇਹ ਆ ਵੀ ਸਾਡੀ ਵੀਡੀਓ ਤੇ ਕਿਸੇ ਸਕੈਨਰ ਨਹੀਂ ਲੱਗਾ, ਨਾ ਹੀ ਆਪਣੇ ਨੰਬਰ ਤੇ ਕਿਸੇ ਕੋਲ ਪੈਸੇ ਪਾਉਂਦੇ ਆ, ਨਾ ਹੀ ਆਪਾਂ ਆਪਣੇ ਮਤਲਬ ਇਹ ਕਹਿੰਦੇ ਵੀ ਸਾਨੂੰ ਪੈਸੇ ਪਾ ਦਿਓ।
ਹਾਂਜੀ,
ਇਹ ਬੇਨਤੀ ਮਤਲਬ ਸਮਝਿਓ ਹੱਥ ਜੋੜ ਕੇ ਮਤਲਬ ਇਹ ਕਰਦੇ ਆ ਵੀ ਕਿਸੇ ਨੂੰ ਵੀ ਨਹੀਂ ਅਸੀਂ ਕਹਿੰਦੇ ਵੀ ਪੈਸੇ ਪਾਓ। ਜੇ ਕਿਸੇ ਵਪਾਰੀ ਭਰਾ ਨੇ ਵੀ ਸੇਵਾ ਕਰਨੀ ਹੋਵੇ, ਸਾਡੇ ਕੋਲ ਐਡਰੈਸ ਪੁੱਛ ਲਿਓ, ਉੱਥੇ ਸਿੱਧਾ ਕਰ ਸਕਦਾ।
ਉੱਥੇ ਕੈਂਪ ਲੱਗਾ ਵਾ, ਉੱਥੇ ਜਾ ਕੇ ਪਤਾ ਕਰ, ਸਿੱਧਾ ਕਰ ਸਕਦਾ।
ਬਾਕੀ ਕਈ ਵਾਰਾਂ ਕਿਸੇ ਦੀ ਕੋਈ ਵੀਡੀਓ ਚੁੱਕ ਕੇ ਸਕੈਨਰ ਲਾ ਦਿੰਦੇ ਆ, ਇਹ ਹੈਗਾ ਪੁਸ਼ਟੀ ਜ਼ਰੂਰ ਕਰਿਆ ਕਰੋ ਵੀ ਵੀਡੀਓ ਕਿੱਥੋਂ ਪਈ ਆ, ਕਿੰਨੇ ਪਾਈ ਆ, ਕਿਹੜੇ ਪੇਜ ਤੋਂ ਆਈ ਆ ਵੀ।
ਨਾ ਨਾ ਨਾ, ਸਾਡਾ ਕੋਈ ਸਕੈਨਰ ਨਹੀਂ ਗਾ। ਹਾਂ, ਅਸੀਂ ਐਡਰੈਸ ਦੇ ਸਕਦੇ ਆ ਤੁਹਾਨੂੰ, ਪਿੰਡ ਦਾ
ਜੀ।
ਤੇ ਬਾਕੀ ਬਾਬਾ ਜੀ ਹੋਣੀ ਵਿਚਾਰ ਦੱਸਣਗੇ।
ਪਤਾ ਦੇ ਸਕਦੇ। ਦੂਜੀ ਗੱਲ, ਕੈਂਪ ਲੱਗਾ ਉੱਥੇ। ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਇਸ ਵੀਰਾਂ ਤੇ ਬੜੀ ਮਹਾਨ ਕਿਰਪਾ ਕੀਤੀ। ਕੁਝ ਦਿਨ ਪਹਿਲਾਂ ਧੰਨ ਧੰਨ ਬਾਬਾ ਸਾਵਣ ਮੱਲ ਜੀਆਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਇਹਨਾਂ ਵੀਰਾਂ ਨੂੰ ਟਰੈਕਟਰਾਂ ਦੀ ਸਰਵਿਸ ਕਰਨ ਵਾਸਤੇ ਅਰਦਾਸ ਬੇਨਤੀ ਕਰਕੇ ਭੇਜਿਆ ਸੀ। ਸੋ ਸਤਿਗੁਰਾਂ ਨੇ ਸਾਰਿਆਂ ਵੀਰਾਂ ਤੇ ਸੀਸ ਤੇ ਮਿਹਰ ਭਰਿਆ ਹੱਥ ਰੱਖਿਆ। ਇਹਨਾਂ ਵੀਰਾਂ ਕੋਲ ਸੇਵਾ ਲਈ ਔਰ ਸੇਵਾ ਵੀ ਲਈ, ਔਰ ਜਿੱਦਾਂ ਦਾ ਰਸਤੇ ਦੇ ਵਿੱਚ ਜਾਣ ਦਾ ਪ੍ਰੋਗਰਾਮ ਸੀ, ਰਸਤੇ ਟੁੱਟੇ ਸੀ, ਪਰ ਫਿਰ ਵੀ ਸਤਿਗੁਰਾਂ ਨੇ ਉਸ ਥਾਂ ਤੇ ਇਹਨਾਂ ਵੀਰਾਂ ਨੂੰ ਪਹੁੰਚਾ ਕੇ ਟਰੈਕਟਰਾਂ ਦੇ ਕੋਲ ਤੇ ਇਹ ਸੇਵਾ ਜਿਹੜੀ ਹੈ ਲਈ ਹੈ। ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਸਤਿਗੁਰੂ ਜੀ ਕਿਰਪਾ ਕਰੋ, ਇਹਨਾਂ ਵੀਰਾਂ ਨੇ ਜਿਹੜਾ ਇਹ ਸਟੈਂਡ ਲਿਆ, ਸੇਵਾ ਲਈ ਆ, ਇਹਨਾਂ ਦੀ ਜਿਹੜੀ ਹੁਣ ਅਗਲੀ ਸੇਵਾ ਵਾ ਉਹ ਵੀ ਜਿਹੜੀ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਵੀਰਾਂ ਕੋਲ ਸੇਵਾ ਲਿਓ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਰੂਪ ਸਿੰਘ ਜੀ ਫੋਰਮੈਨ ਸਾਹਿਬ, ਭਾਈ ਸੋਨਾ ਸਿੰਘ ਜੀ, ਹੋਰ ਵੀ ਵੀਰ ਜਿਹੜੇ ਆ ਤਨ ਮਨ ਤੇ ਧਨ ਦੇ ਨਾਲ ਇਹ ਸੇਵਾ ਕਰ ਰਹੇ ਆ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਕਰਨ। ਇਹਨਾਂ ਕੋ ਜਿਹੜੀ ਹੋਣ ਜਾ ਰਹੀ ਹੈ ਟੀਮ ਚੌਵੀ ਤਰੀਕ ਨੂੰ, ਚੌਵੀ
ਹਾਂਜੀ।
ਹਾਂਜੀ, ਬੁੱਧਵਾਰ, ਦਿਨ ਬੁੱਧਵਾਰ।
ਤਰੀਕ ਨੂੰ ਜਾ ਰਹੇ ਆ ਤੇ ਦਿਨ ਬੁੱਧਵਾਰ, ਉਸ ਦਿਨ ਵੀ ਮਹਾਰਾਜ ਸੱਚੇ ਪਾਤਸ਼ਾਹ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਲੈਣ। ਤੇ ਨਾਲ ਨਾਲ ਜਿੱਦਾਂ ਵੀਰ ਜੀ ਉਹਨਾਂ ਨੇ ਦੱਸਿਆ ਕਿ ਜਿਹੜੇ ਗੁਰਮੁਖ ਪਿਆਰੇ ਭੈਣ ਭਰਾ ਇਸ ਪੀੜ ਨੂੰ ਜਾਣਦੇ ਆ, ਉਹ ਪੀੜ ਸਮਝਦੇ ਹੋਏ ਤੇ ਜੇ ਉਹ ਕੋਈ ਤਨ ਮਨ ਦੇ ਮਾਇਆ ਦੀ ਕੋਈ ਹਿੱਸੇ ਨਾ ਤਰੀਕੇ ਨਾਲ ਤੇਲ ਦੀ ਸੇਵਾ ਚਾਹੇ ਫਿਲਟਰਾਂ ਦੀ ਸੇਵਾ ਕਰਨੀ ਚਾਹੁੰਦੇ ਆ ਤੇ ਉਹ ਵੀਰ ਸੋਨਾ ਸਿੰਘ ਜੀ ਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਦਾ ਨੰਬਰ ਵੀ ਆਪ ਵਿੱਚ ਐਡ ਵਾ ਬੋਲਿਆ ਗਿਆ ਤੇ ਉਸ ਨੰਬਰ ਤੇ ਨਾਲ ਸੰਪਰਕ ਕਰਕੇ ਉਹ ਸੇਵਾ ਕਰ ਸਕਦੇ ਆ।
ਬੋਲਿਆ ਗਿਆ ਅੱਜ।
ਬਾਕੀ ਸਾਰੀ ਸੰਗਤ ਨੂੰ ਇਹ ਹੱਥ ਜੋੜ ਕੇ ਬੇਨਤੀ ਆ, ਭਾਈ ਬੜਾ ਤਗੜਾ ਇਹ ਦੁੱਖ ਆ, ਸੰਤਾਪ ਆ। ਇਸ ਟਾਈਮ ਦੇ ਵਿੱਚ ਹਰ ਇੱਕ ਨੂੰ ਆਪਣੀ ਹਮਦਰਦੀ ਪ੍ਰਗਟਾਉਂਦਿਆਂ ਹੋਇਆਂ ਨਾਲ ਸਾਥ ਦੇਣਾ ਚਾਹੀਦਾ, ਇਹਨਾਂ ਵੀਰਾਂ ਦਾ ਵੀ ਸਾਥ ਦੇਣਾ ਚਾਹੀਦਾ ਕਿ ਵੱਧ ਤੋਂ ਵੱਧ ਜਾ ਕੇ ਜਿਹੜੇ ਜਿਹੜੇ ਵੀਰਾਂ ਦੇ ਟਰੈਕਟਰਾਂ ਦੇ ਨੰਬਰ ਆਏ ਆ, ਫੋਨ ਆਏ ਆ ਬਣਾਉਣ ਵਾਸਤੇ, ਤੇ ਉਹਨਾਂ ਦੀ ਜਾ ਕੇ ਸੇਵਾ ਕੀਤੀ ਜਾਵੇ। ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸੰਗਤ ਦਾ ਧੰਨਵਾਦ ਹੈ ਜਿਨ੍ਹਾਂ ਨੇ ਉਦਮ ਉਤਸ਼ਾਹ ਬਖਸ਼ਿਸ਼ ਕੀਤਾ। ਤੇ ਹੋਰ ਵੀ ਜਿਹੜੇ ਵੀਰ ਨੇ ਤੇਲ ਦੀ ਸੇਵਾ ਲਈ ਹੈ, ਉਹ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਬੜੀ ਤਗੜੀ ਸੇਵਾ ਕਰਕੇ ਇਹਨਾਂ ਵੀਰਾਂ ਨੂੰ ਦੁਬਾਰਾ ਫਿਰ ਭੇਜ ਰਹੇ ਆ ਸੇਵਾ ਵਾਸਤੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਵੀਰਾਂ ਕੋਲ ਸੇਵਾਵਾਂ ਲੈ ਕਰਕੇ ਤੇ ਇਹ ਮੋਰਚੇ ਜਿਹੜੇ ਆ ਪਰੇਸ਼ਾਨੀ ਦੇ ਉਹ ਫਤਿਹ ਹੋਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।